ਅੰਬਾਨੀਸ ਤਾਂ ਲਗਜ਼ਰੀ ਲਾਈਫ ਜਿਉਂਦੇ ਹੀ ਨੇ, ਪਰ ਉਹਨਾਂ ਦਾ ਕੁੱਤਾ ਵੀ ਕਾਫੀ ਲਗਜ਼ੀਰੀਅਸ ਲਾਈਫ ਜਿਉਂਦਾ ਹੈ, ਜਿਸ ਬਾਰੇ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਜੀ ਹਾਂ, ਮੁਕੇਸ਼ ਅੰਬਾਨੀ ਦਾ ਕੁੱਤਾ, ਜਿਸ ਦਾ ਨਾਮ ਹੈਪੀ ਹੈ, ਉਸ ਕੋਲ ਪੰਜ ਅਜਿਹੀਆਂ ਚੀਜ਼ਾਂ ਨੇ ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਹੈਪੀ ਨੂੰ ਤੁਸੀਂ ਅਨੰਤ ਅੰਬਾਨੀ ਤੇ ਰਾਧਿਕਾ ਦੇ ਵਿਆਹ ਤੇ ਦੇਖਿਆ ਹੋਵੇਗਾ। ਦੱਸ ਦਈਏ ਕਿ ਹੈਪੀ ਆਮ ਆਦਮੀ ਦੀ ਜ਼ਿੰਦਗੀ ਨਾਲੋਂ ਕਾਫੀ ਵਧੀਆ ਤੇ ਮਹਿੰਗੀ ਜ਼ਿੰਦਗੀ ਜਿਉਂਦਾ ਹੈ। ਅੱਜ ਅਸੀਂ ਤੁਹਾਨੂੰ ਹੈਪੀ ਦੀ ਉਹਨਾਂ ਪੰਜ ਚੀਜ਼ਾਂ ਬਾਰੇ ਦੱਸਾਂਗੇ ਜੋ ਕਾਫੀ ਮਹਿੰਗੀਆਂ ਨੇ। ਸਭ ਤੋਂ ਪਹਿਲੀ ਚੀਜ਼ ਹੈ ਹੈਪੀ ਦੀ ਗੱਡੀ। ਹੈਪੀ ਕੋਲ ਪਹਿਲਾਂ ਫੋਰਚੂਨਰ ਗੱਡੀ ਸੀ, ਜਿਸ ਦੀ ਕੀਮਤ ਪੰਜਾਹ ਲੱਖ ਸੀ ਤੇ ਹੁਣ ਹੈਪੀ ਕੋਲ ਮਰਸੀਡੀਜ਼ ਹੈ, ਜਿਸ ਦੀ ਕੀਮਤ ਕਰੀਬ ਤਿੰਨ ਕਰੋੜ ਹੈ। ਦੂਜੇ ਨੰਬਰ ਤੇ ਆਉਂਦਾ ਹੈ ਹੈਪੀ ਦਾ ਡੌਗ ਬਾਲ। ਆਮ ਤੌਰ ਤੇ ਲੋਕ ਆਪਣੇ ਕੁੱਤਿਆਂ ਨੂੰ ਸਟੀਲ ਜਾਂ ਪਲਾਸਟਿਕ ਦੇ ਬੋਲ 'ਚ ਖਾਣਾ ਦਿੰਦੇ ਨੇ, ਪਰ ਹੈਪੀ ਦੇ ਲਈ ਡਾਇਮੰਡ ਦੇ ਡੌਗ ਬੋਲ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਸ ਦੀ ਕੀਮਤ ਲੱਖਾਂ 'ਚ ਨਹੀਂ ਬਲਕਿ ਕਰੋੜਾਂ 'ਚ ਹੈ। ਤੀਜੀ ਚੀਜ਼ ਦੀ ਗੱਲ ਕਰੀਏ ਤਾਂ ਉਹ ਹੈ ਹੈਪੀ ਦਾ ਡੌਗ ਕਾਲਰ। ਅਸੀਂ ਅਕਸਰ ਕੁੱਤਿਆਂ ਦੇ ਸਟੀਲ ਜਾਂ ਕਿਸੇ ਹੋਰ ਤਰੀਕੇ ਦਾ ਡੌਗ ਕਾਲਰ ਪਾਇਆ ਦੇਖਦੇ ਹਾਂ, ਪਰ ਹੈਪੀ ਲਈ ਅਨੰਤ ਅੰਬਾਨੀ ਨੇ ਸਪੈਸ਼ਲ ਡਾਇਮੰਡ ਦਾ ਕਾਲਰ ਬਣਵਾਇਆ। ਦਰਅਸਲ ਅਨੰਤ ਅੰਬਾਨੀ ਨੂੰ ਜਾਨਵਰਾਂ ਨਾਲ ਬਹੁਤ ਪਿਆਰ ਹੈ, ਇਸ ਲਈ ਹੀ ਹੈਪੀ ਲਈ ਇੰਨੀਆਂ ਮਹਿੰਗੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਚੌਥੇ ਨੰਬਰ ਤੇ ਆਉਂਦੇ ਨੇ ਹੈਪੀ ਦੇ ਕੱਪੜੇ। ਹੈਪੀ ਲਈ ਸਪੈਸ਼ਲ ਕੱਪੜੇ ਬਣਵਾਏ ਜਾਂਦੇ ਨੇ। ਤੁਸੀਂ ਅਨੰਤ ਦੇ ਵਿਆਹ ਤੇ ਵੀ ਹੈਪੀ ਦੇ ਕੱਪੜੇ ਪਾਏ ਦੇਖੇ ਹੋਣਗੇ, ਜੋ ਕਿ ਸਪੈਸ਼ਲੀ ਹੈਪੀ ਲਈ ਡਿਜ਼ਾਈਨ ਕਰਵਾਏ ਗਏ ਸਨ, ਜਿਸ ਦੀ ਕੀਮਤ ਲੱਖਾਂ 'ਚ ਸੀ। ਹੁਣ ਆਉਂਦੀ ਹੈ ਪੰਜਵੀਂ ਤੇ ਅਖੀਰਲੀ ਚੀਜ਼। ਆਮ ਤੌਰ ਤੇ ਕੁੱਤੇ ਘਰਾਂ 'ਚ ਕਿਤੇ ਵੀ ਸੋ ਜਾਂਦੇ ਨੇ, ਪਰ ਹੈਪੀ ਲਈ ਅੰਬਾਨੀਸ ਨੇ ਕਮਰਾ ਤਾਂ ਬਣਵਾਇਆ ਹੀ ਹੈ ਤੇ ਨਾਲ ਹੀ ਸਪੈਸ਼ਲ ਦੋ ਕਰੋੜ ਦਾ ਇੱਕ ਬਾਕਸ ਵੀ ਬਣਵਾਇਆ ਹੈ। ਇਹਨਾਂ ਚੀਜ਼ਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਮ ਆਦਮੀ ਦੇ ਨਾਲੋਂ ਅੰਬਾਨੀ ਦਾ ਕੁੱਤਾ ਕਿੰਨੀ ਲਗਜ਼ਰੀ ਲਾਈਫਸਟਾਈਲ ਨਾਲ ਜ਼ਿੰਦਗੀ ਜਿਉਂਦਾ ਹੈ। ਅੰਬਾਨੀਸ ਤਾਂ ਲਗਜ਼ਰੀ ਲਾਈਫ ਜਿਉਂਦੇ ਹੀ ਨੇ, ਪਰ ਉਹਨਾਂ ਦਾ ਕੁੱਤਾ ਵੀ ਕਾਫੀ ਲਗਜ਼ੀਰੀਅਸ ਲਾਈਫ ਜਿਉਂਦਾ ਹੈ, ਜਿਸ ਬਾਰੇ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ। ਜੀ ਹਾਂ, ਮੁਕੇਸ਼ ਅੰਬਾਨੀ ਦਾ ਕੁੱਤਾ, ਜਿਸ ਦਾ ਨਾਮ ਹੈਪੀ ਹੈ, ਉਸ ਕੋਲ ਪੰਜ ਅਜਿਹੀਆਂ ਚੀਜ਼ਾਂ ਨੇ ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਹੈਪੀ ਨੂੰ ਤੁਸੀਂ ਅਨੰਤ ਅੰਬਾਨੀ ਤੇ ਰਾਧਿਕਾ ਦੇ ਵਿਆਹ ਤੇ ਦੇਖਿਆ ਹੋਵੇਗਾ। ਦੱਸ ਦਈਏ ਕਿ ਹੈਪੀ ਆਮ ਆਦਮੀ ਦੀ ਜ਼ਿੰਦਗੀ ਨਾਲੋਂ ਕਾਫੀ ਵਧੀਆ ਤੇ ਮਹਿੰਗੀ ਜ਼ਿੰਦਗੀ ਜਿਉਂਦਾ ਹੈ। ਅੱਜ ਅਸੀਂ ਤੁਹਾਨੂੰ ਹੈਪੀ ਦੀ ਉਹਨਾਂ ਪੰਜ ਚੀਜ਼ਾਂ ਬਾਰੇ ਦੱਸਾਂਗੇ ਜੋ ਕਾਫੀ ਮਹਿੰਗੀਆਂ ਨੇ। ਸਭ ਤੋਂ ਪਹਿਲੀ ਚੀਜ਼ ਹੈ ਹੈਪੀ ਦੀ ਗੱਡੀ। ਹੈਪੀ ਕੋਲ ਪਹਿਲਾਂ ਫੋਰਚੂਨਰ ਗੱਡੀ ਸੀ, ਜਿਸ ਦੀ ਕੀਮਤ ਪੰਜਾਹ ਲੱਖ ਸੀ ਤੇ ਹੁਣ ਹੈਪੀ ਕੋਲ ਮਰਸੀਡੀਜ਼ ਹੈ, ਜਿਸ ਦੀ ਕੀਮਤ ਕਰੀਬ ਤਿੰਨ ਕਰੋੜ ਹੈ। ਦੂਜੇ ਨੰਬਰ ਤੇ ਆਉਂਦਾ ਹੈ ਹੈਪੀ ਦਾ ਡੌਗ ਬਾਲ। ਆਮ ਤੌਰ ਤੇ ਲੋਕ ਆਪਣੇ ਕੁੱਤਿਆਂ ਨੂੰ ਸਟੀਲ ਜਾਂ ਪਲਾਸਟਿਕ ਦੇ ਬੋਲ 'ਚ ਖਾਣਾ ਦਿੰਦੇ ਨੇ, ਪਰ ਹੈਪੀ ਦੇ ਲਈ ਡਾਇਮੰਡ ਦੇ ਡੌਗ ਬੋਲ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਸ ਦੀ ਕੀਮਤ ਲੱਖਾਂ 'ਚ ਨਹੀਂ ਬਲਕਿ ਕਰੋੜਾਂ 'ਚ ਹੈ। ਤੀਜੀ ਚੀਜ਼ ਦੀ ਗੱਲ ਕਰੀਏ ਤਾਂ ਉਹ ਹੈ ਹੈਪੀ ਦਾ ਡੌਗ ਕਾਲਰ। ਅਸੀਂ ਅਕਸਰ ਕੁੱਤਿਆਂ ਦੇ ਸਟੀਲ ਜਾਂ ਕਿਸੇ ਹੋਰ ਤਰੀਕੇ ਦਾ ਡੌਗ ਕਾਲਰ ਪਾਇਆ ਦੇਖਦੇ ਹਾਂ, ਪਰ ਹੈਪੀ ਲਈ ਅਨੰਤ ਅੰਬਾਨੀ ਨੇ ਸਪੈਸ਼ਲ ਡਾਇਮੰਡ ਦਾ ਕਾਲਰ ਬਣਵਾਇਆ। ਦਰਅਸਲ ਅਨੰਤ ਅੰਬਾਨੀ ਨੂੰ ਜਾਨਵਰਾਂ ਨਾਲ ਬਹੁਤ ਪਿਆਰ ਹੈ, ਇਸ ਲਈ ਹੀ ਹੈਪੀ ਲਈ ਇੰਨੀਆਂ ਮਹਿੰਗੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਚੌਥੇ ਨੰਬਰ ਤੇ ਆਉਂਦੇ ਨੇ ਹੈਪੀ ਦੇ ਕੱਪੜੇ। ਹੈਪੀ ਲਈ ਸਪੈਸ਼ਲ ਕੱਪੜੇ ਬਣਵਾਏ ਜਾਂਦੇ ਨੇ। ਤੁਸੀਂ ਅਨੰਤ ਦੇ ਵਿਆਹ ਤੇ ਵੀ ਹੈਪੀ ਦੇ ਕੱਪੜੇ ਪਾਏ ਦੇਖੇ ਹੋਣਗੇ, ਜੋ ਕਿ ਸਪੈਸ਼ਲੀ ਹੈਪੀ ਲਈ ਡਿਜ਼ਾਈਨ ਕਰਵਾਏ ਗਏ ਸਨ, ਜਿਸ ਦੀ ਕੀਮਤ ਲੱਖਾਂ 'ਚ ਸੀ। ਹੁਣ ਆਉਂਦੀ ਹੈ ਪੰਜਵੀਂ ਤੇ ਅਖੀਰਲੀ ਚੀਜ਼। ਆਮ ਤੌਰ ਤੇ ਕੁੱਤੇ ਘਰਾਂ 'ਚ ਕਿਤੇ ਵੀ ਸੋ ਜਾਂਦੇ ਨੇ, ਪਰ ਹੈਪੀ ਲਈ ਅੰਬਾਨੀਸ ਨੇ ਕਮਰਾ ਤਾਂ ਬਣਵਾਇਆ ਹੀ ਹੈ ਤੇ ਨਾਲ ਹੀ ਸਪੈਸ਼ਲ ਦੋ ਕਰੋੜ ਦਾ ਇੱਕ ਬਾਕਸ ਵੀ ਬਣਵਾਇਆ ਹੈ।
ਇਹਨਾਂ ਚੀਜ਼ਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਮ ਆਦਮੀ ਦੇ ਨਾਲੋਂ ਅੰਬਾਨੀ ਦਾ ਕੁੱਤਾ ਕਿੰਨੀ ਲਗਜ਼ਰੀ ਲਾਈਫਸਟਾਈਲ ਨਾਲ ਜ਼ਿੰਦਗੀ ਜਿਉਂਦਾ ਹੈ।
Subscribe to One India channel and never miss an update.